ਜਿਸ ਦੇ ਪਿਓ ਨੇ ਆਪਣੀ ਧੀ ਨੂੰ ਹੱਥ ਪੈਰ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟਿਆ ਸੀ, ਆਖਿਰਕਾਰ 2 ਮਹੀਨੇ ਬਾਅਦ ਉਹ ਧੀ ਕਿਵੇਂ ਜਿਉਂਦੀ ਨਿਕਲੀ ਹੈ, ਕਿਵੇਂ ਉਸ ਦੀ ਜਾਨ ਬਚੀ ਹੈ, ਸਾਰਾ ਕੁਝ ਜਾਣ ਕੇ ਜਾਇਓ।
ਪਤਾ ਲੱਗਾ ਕਿ ਵੀਡੀਓ ਵੇਖੀ ਮੋਬਾਈਲ ਤੇ, ਮੇਰੇ ਭਰਾ ਦੇ ਮੋਬਾਈਲ ਤੇ, ਮੁੰਡੇ ਤੇ ਆਈ ਸੀ ਤੇ ਉਹ ਵੇਖਿਆ ਤੇ ਮੈਨੂੰ ਤਾਂ ਖੁਸ਼ੀ ਹੋ ਗਈ, ਮੈਂ ਕਿਹਾ ਮੇਰੀ ਕੁੜੀ ਠੀਕ ਆ।
ਹੂੰ। ਹੂੰ।
ਜਿਸ ਪਿਤਾ ਨੇ ਲਵ ਮੈਰਿਜ ਕਰਵਾਉਣ ਦੀ ਸਜ਼ਾ ਦਿੱਤੀ ਸੀ, ਆਖਿਰਕਾਰ ਉਸ ਨੂੰ ਕਿਵੇਂ ਬਚਾ ਲਿਆ ਗਿਆ? ਆਖਿਰਕਾਰ ਉਹ 2 ਮਹੀਨੇ ਲੜਕੀ ਕਿੱਥੇ ਸੀ ਤੇ ਹੁਣ ਕਿਉਂ ਆਪਣੇ ਹੀ ਪਿਓ ਦੇ ਲਈ ਵਾਪਸ ਆਈ ਹੈ? ਇਹ ਸਾਰਾ ਕੋਈ ਜਾਣ ਕੇ ਹਰ ਕੋਈ ਹੈਰਾਨ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਇੱਕ ਖਬਰ ਤੁਸੀਂ ਸਾਰਿਆਂ ਨੇ ਵੇਖੀ ਸੀ ਜਿਸ ਦੇ ਵਿੱਚ ਇੱਕ ਲੜਕੀ ਦਾ ਹੱਥ ਪੈਰ ਬੰਨ੍ਹ ਕੇ ਜਿਹੜਾ ਹੈ ਉਸ ਨੂੰ ਨਹਿਰ ਦੇ ਵਿੱਚ ਉਸਦੇ ਪਿਤਾ ਦੇ ਵੱਲੋਂ ਸੁੱਟ ਦਿੱਤਾ ਗਿਆ ਸੀ। ਲੜਕੀ ਤੇ ਇਲਜ਼ਾਮ ਲਗਾਏ ਗਏ ਸੀ ਕਿ ਉਹ ਚਰਿੱਤਰ ਵੱਲੋਂ ਠੀਕ ਨਹੀਂ ਸੀ, ਜੋ ਵੱਖ-ਵੱਖ ਲੜਕਿਆਂ ਦੇ ਨਾਲ ਗੱਲਬਾਤ ਕਰਦੀ ਰਹਿੰਦੀ ਸੀ, ਜਿਸ ਕਰਕੇ ਉਸਦੇ ਮਾਪੇ ਪਰੇਸ਼ਾਨ ਰਹਿੰਦੇ ਸੀ ਅਤੇ ਇਸੇ ਪਰੇਸ਼ਾਨੀ ਦੇ ਕਰਕੇ ਜਿਹੜਾ ਹੈ ਉਹਨਾਂ ਨੇ ਉਸ ਨੂੰ ਨਹਿਰ ਦੇ ਵਿੱਚ ਜਿਹੜਾ ਹੈ ਉਹ ਸੁੱਟ ਦਿੱਤਾ ਸੀ, ਜਿਸ ਤੋਂ ਬਾਅਦ ਜੋ ਉਸਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਉਸ ਨੂੰ ਜੇਲ੍ਹ ਦੇ ਵਿੱਚ ਵੀ ਸੁੱਟ ਦਿੱਤਾ ਗਿਆ ਸੀ। ਪਰ 2 ਮਹੀਨੇ ਬਾਅਦ ਲੜਕੀ ਨੇ ਦੱਸਿਆ ਕਿ ਜਿਵੇਂ ਹੀ ਉਸ ਨੂੰ ਨਹਿਰ ਦੇ ਵਿੱਚ ਸੁੱਟਿਆ ਗਿਆ, ਉਵੇਂ ਹੀ ਜਿਹੜਾ ਹੈ ਲੜਕੀ ਜਿਹੜੀ ਹੈ ਉਹ ਨਹਿਰ ਦੇ ਵਿੱਚ ਜਿਹੜਾ ਹੈ ਉਸਦੇ ਹੱਥ ਪੈਰ ਬੰਨੇ ਹੋਏ ਸੀ ਤੇ ਜਿਸ ਤੋਂ ਬਾਅਦ ਲੜਕੀ ਦਾ ਸਿਰ ਸਰੀਏ ਦੇ ਵਿੱਚ ਵੱਜਦਾ ਹੈ। ਸਰੀਏ ਦੇ ਵਿੱਚ ਵੱਜਣ ਤੋਂ ਬਾਅਦ ਲੜਕੀ ਜਿਹੜੀ ਹੈ ਉਹ ਆਪਣਾ ਹੱਥ ਪੈਰ ਮਾਰਦੀ ਹੈ ਤੇ ਹੱਥ ਉਸਦਾ ਇੱਕ ਬੂਟੇ ਨੂੰ ਪੈ ਜਾਂਦਾ ਹੈ ਅਤੇ ਹੱਥ ਬੂਟੇ ਦੇ ਵਿੱਚ ਪੈਣ ਤੋਂ ਬਾਅਦ ਲੜਕੀ ਕਿਸੇ ਤਰੀਕੇ ਦੇ ਨਾਲ ਦੱਸਦੀ ਹੈ ਕਿ ਮੈਂ ਕੋਸ਼ਿਸ਼ ਕਰਦੀ ਹਾਂ ਉੱਤੇ ਆਉਣ ਨੂੰ, ਪਰ ਮੈਂ ਬਾਰ-ਬਾਰ ਅਸਫਲ ਹੁੰਦੀ ਹਾਂ। ਪਰ ਉਹ ਬੂਟਾ ਇੰਨਾ ਮਜ਼ਬੂਤ ਸੀ ਕਿ ਲੜਕੀ ਦੱਸਦੀ ਹੈ ਕਿ ਮੈਂ ਉਸਨੂੰ ਫੜ ਕੇ ਜਿਹੜਾ ਹੈ ਉੱਤੇ ਆ ਜਾਂਦੀ ਹਾਂ ਤੇ ਉਹ ਜਿਸ ਪਿੰਡ ਦੇ ਵਿੱਚ ਜੋ ਹੈ ਉਹ ਤੈਰ ਕੇ ਪਹੁੰਚੀ ਸੀ, ਉਸ ਪਿੰਡ ਦੇ ਵਿੱਚ ਉਹ ਬਹੁਤ ਬਿਮਾਰ ਰਹਿੰਦੀ ਹੈ ਅਤੇ 2 ਮਹੀਨੇ ਲਗਾਤਾਰ ਉਸਦਾ ਇਲਾਜ ਚੱਲਦਾ ਹੈ। ਉਹ ਦੱਸਦੀ ਹੈ ਕਿ ਮੈਂ ਕਿਸੇ ਨੂੰ ਫੋਨ ਕਰਦੀ ਹਾਂ, ਕਿਸੇ ਤੋਂ ਫੋਨ ਮੰਗਦੀ ਹਾਂ ਤੇ ਕਿਸੇ ਨੂੰ ਕਾਲ ਕਰਦੀ ਹਾਂ। ਕਾਲ ਕਰਨ ਤੋਂ ਬਾਅਦ ਉਹ ਇਹ ਨਹੀਂ ਦੱਸਦੀ ਕਿ ਆਖਿਰਕਾਰ ਉਸਨੇ ਕਿਸ ਨੂੰ ਕਾਲ ਕੀਤਾ, ਜਿਸ ਤੋਂ ਬਾਅਦ ਉਹ 2 ਮਹੀਨਾ ਉੱਥੇ ਰਹਿੰਦੀ ਹੈ, ਉਸਦਾ ਇਲਾਜ ਚੱਲਦਾ ਹੈ ਤੇ ਜਦੋਂ ਹੁਣ ਉਹ ਠੀਕ ਹੋਈ ਹੈ ਤੇ ਉਹ ਆਪਣੇ ਪਿਤਾ ਨੂੰ ਦੁਬਾਰਾ ਜੇਲ੍ਹ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਆਈ ਹੈ। ਇਸ ਮੌਕੇ ਤੇ ਉਸਦਾ ਪਰਿਵਾਰ ਕੀ ਕਹਿ ਰਿਹਾ ਹੈ, ਸਾਰਾ ਕੁਝ ਜਾਣ ਕੇ ਜਾਇਓ।
ਹੋਇਆ ਤਾਂ ਪਾਪਾ ਨੂੰ ਹੀ ਪਤਾ ਹੁੰਦੇ ਨੂੰ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਕੀ ਹੋਇਆ ਕੀ ਨਹੀਂ ਹੋਇਆ। ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ। ਪਤਾ ਹੁੰਦਾ ਮੈਂ ਬਚਾਉਂਦੀ ਨਾ ਉਹਨੂੰ, ਤੇ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ। ਮੈਂ ਤਾਂ ਭਾਂਡੇ ਮਾਂਜੀ ਜਾਂਦੀ ਸੀਗੀ, ਮੈਨੂੰ ਤਾਂ ਪਤਾ ਹੀ ਨਹੀਂ।
ਹੂੰ।
ਮੈਂ ਤੇ ਆਹ ਵੱਡੀ ਆਹ ਕੁੜੀ ਭਾਂਡੇ ਮਾਂਜਦੀਆਂ ਸੀ ਤੇ ਉਹ ਦੁੱਧ ਗਰਮ ਕਰੀ ਜਾਂਦੀ ਸੀ, ਉਹਨਾਂ ਨੂੰ ਪਤਾ ਹੋਇਆ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ।
ਜਦੋਂ ਤੁਸੀਂ ਘਰੋਂ ਗਏ ਉਦੋਂ ਕੀ ਗੱਲ ਕਰਕੇ ਘਰੋਂ ਗਏ?
ਕਹਿੰਦਾ ਕਿ ਆਪਾਂ ਤੁਰੇ ਆਉਂਦੇ ਆ, ਇੰਨਾ ਮੈਨੂੰ ਕੀ ਪਤਾ ਸੀਗਾ ਐਵੇਂ ਕਰਨਾ, ਨਾ ਉਹਨੂੰ ਪਤਾ ਨਾ ਮੈਨੂੰ ਪਤਾ ਸੀ। ਤੇ ਉੱਥੇ ਪਤਾ ਲੱਗਾ।
ਫਿਰ ਜਦੋਂ ਨਹਿਰ ਦੇ ਕੋਲ ਪਹੁੰਚੇ ਫਿਰ ਉਹਨਾਂ ਨੇ ਕਿਸ ਤਰ੍ਹਾਂ ਕੀ ਕੀਤਾ ਵਾ?
ਹਾਂਜੀ, ਉਹਦੀ ਵੀਡੀਓ ਬਣਾਈ।
ਹੂੰ।
ਹਾਂਜੀ, ਤੇ ਉਹਨੂੰ ਪ੍ਰੀਤ ਨੂੰ ਕਹਿੰਦਾ ਵੀਡੀਓ ਬਣਾ, ਉਹਨੇ ਵੀਡੀਓ ਬਣਾਈ ਤੇ ਗਲਤੀ ਮਾਫੀ ਵੀ ਨਹੀਂ ਮੰਗੀ ਉਹਨੇ, ਮਾਫੀ ਵੀ ਨਹੀਂ ਮੰਗੀ ਕਿ ਪਾਪਾ ਮੈਨੂੰ ਮਾਫ ਕਰ ਦੇ, ਤੇ ਚੱਲ ਮਾਫ ਕਰ ਹੀ ਦੇਣਾ ਸੀ ਉਹਨੇ। ਸਗੋਂ ਮੈਂ ਆਖਿਆ ਮਾਫ ਕਰ ਦੇ ਇਹਨੂੰ ਤੇ ਕੋਈ ਗੱਲ ਨਹੀਂ, ਆਪਣੀ ਕੁੜੀ ਵੱਡੀ ਆ, ਫਿਰ ਕੀ ਹੋ ਗਿਆ, ਸਾਰੇ ਤਾਂ ਗਲਤੀਆਂ ਹੁੰਦੀਆਂ ਨੇ।
ਹੂੰ।
ਤੇ ਉਹਨੇ ਕੀ ਪਤਾ ਕੀ ਆਈ ਦਿਲ 'ਚ। ਇੱਕ ਤੁਹਾਨੂੰ ਤਾਂ ਦੱਸਿਆ ਕੁੜੀ ਨੇ ਕਿ ਗੋਲੀਆਂ ਖਾਧੀਆਂ ਸੀ, ਦਵਾਈ ਖਾਧੀ ਸੀ ਆਪਦੀ ਤੇ ਸ਼ਰਾਬ ਪੀਤੀ ਸੀ।
ਹੂੰ।
ਇਹਨਾਂ ਜੋ।
ਉਸ ਤੋਂ ਬਾਅਦ ਫਿਰ ਧੱਕਾ ਮਾਰਤਾ?
ਹਾਂਜੀ।
ਤੇ ਅੱਜ ਕੀ ਪਤਾ ਲੱਗਿਆ?
ਅੱਜ ਪਤਾ ਲੱਗਾ ਕਿ ਵੀਡੀਓ ਵੇਖੀ ਮੋਬਾਈਲ ਤੇ, ਮੇਰੇ ਭਰਾ ਦੇ ਮੋਬਾਈਲ ਤੇ, ਮੁੰਡੇ ਤੇ ਆਈ ਸੀ ਤੇ ਉਹ ਵੇਖਿਆ ਤੇ ਮੈਨੂੰ ਤਾਂ ਖੁਸ਼ੀ ਹੋ ਗਈ, ਮੈਂ ਕਿਹਾ ਮੇਰੀ ਕੁੜੀ ਠੀਕ ਆ। ਹਾਂਜੀ।
ਹੁਣ ਤੁਸੀਂ ਕੋਸ਼ਿਸ਼ ਕੀਤੀ ਵੀ ਉਹ ਕਿੱਥੇ ਆ, ਤੁਹਾਨੂੰ ਮਿਲੀ ਅਜੇ ਤੱਕ ਆ ਕੇ?
ਨਹੀਂ, ਹਜੇ ਤਾਂ ਨਹੀਂ ਮਿਲੇਗੀ।
ਕੋਈ ਫੋਨ ਆਇਆ ਹੋਵੇ?
ਨਾ, ਫੋਨ ਵੀ ਨਹੀਂ ਆਇਆਗਾ। ਹਾਂਜੀ।
ਫਿਰ ਹੁਣ ਤੁਸੀਂ ਕੋਸ਼ਿਸ਼ ਕਰ ਰਹੇ ਹੋ ਉਹਨੂੰ ਲੱਭਣ ਦੀ ਜਾਂ ਕਿੱਥੇ?
ਲੱਭਾਂਗੇ, ਹਾਂਜੀ, ਲੱਭਾਂਗੇ।
ਉਹਦੇ ਪਿੱਛੇ ਕਾਰਨ ਕੀ ਹੈ ਵੀ ਘਰੇ ਕਿਉਂ ਨਹੀਂ ਆਈ ਵੀ ਸਿੱਧਾ?
ਹੁਣ ਪਤਾ ਨਹੀਂ ਆਪਾਂ ਨੂੰ ਕੀ ਕਾਰਨ ਆਈ ਨਹੀਂ ਗੀ। ਹਾਂਜੀ, ਆ ਜਾਵੇ ਤਾਂ ਵਧੀਆ ਕਿ ਪਾਪਾ ਵੀ ਵਾਧੂ ਪਿਆਰ ਕਰਦਾ ਸੀ, ਐਵੇਂ ਤਾਂ ਨਹੀਂ ਪਿਆਰ ਨਹੀਂ ਕਰਦਾ ਸੀ। ਪਿਆਰ ਤਾਂ ਉਹਨੂੰ ਵਾਧੂ ਕਰਦਾ, ਮੋਬਾਈਲ ਲੈ ਕੇ ਦਿੱਤਾ, ਟੱਚ ਫੋਨ, ਤੇ ਬੈੱਡ ਕਿਹਾ 30,000 ਦਾ ਬੈੱਡ ਲੈ ਕੇ ਦਿੱਤਾ, ਵਾਧੂ ਸ਼ੌਂਕ ਪੂਰੇ ਕੀਤੇ, ਆਨਲਾਈਨ ਕੱਪੜੇ ਮੰਗਾ ਕੇ ਦਿੰਦਾ ਰਿਹਾ। ਹਾਂਜੀ। ਸਗੋਂ ਮੈਂ ਕਹਿਣਾ ਕਿ ਇੰਨੇ ਨਾ ਪੈਸੇ ਬਰਬਾਦ ਕਰ, ਕਹਿੰਦਾ ਮੇਰੇ ਕੋਲ ਬੇਟੀਆਂ ਹੀ ਆ, ਕਹਿੰਦਾ ਮੇਰੇ ਕੋਲ ਚਾਰ ਬੇਟੀਆਂ, ਮੈਂ ਉਹਨਾਂ ਦੇ ਕਰਨਾ ਕਿ ਸੋਚਣਾ ਕਿਹੜਾ ਬੇਟਾ ਹੈਗਾ।
ਤੇ ਹੁਣ ਹੁਣ ਤੁਸੀਂ ਉਹਨਾਂ ਦੀ ਜਿਹੜੀ ਬੇਟੀਆਂ ਤੁਸੀਂ ਹੈਗੀਆਂ, ਮਤਲਬ ਕਿ ਤੁਹਾਡੇ ਜਿਹਨੇ ਨਾਲ ਤੁਹਾਡੀਆਂ ਬੱਚੀਆਂ ਵੀ, ਲੇਕਿਨ ਉਦੋਂ ਜਿਹੜੇ ਮਨ ਦੇ ਵਿੱਚ ਕੀ ਸੀਗਾ ਜਦੋਂ ਇਹ ਖਬਰ ਤੁਹਾਡੇ ਸਾਹਮਣੇ ਨਹੀਂ ਆਈ 3 ਮਹੀਨੇ, ਫਿਰ ਕਿਸ ਤਰ੍ਹਾਂ ਮਹਿਸੂਸ ਹੋਇਆ ਤੁਹਾਨੂੰ?
ਮਸਾਂ ਹੀ ਦਿਨ ਕੱਟੇ ਆ, ਨੀਂਦ ਤਾਂ ਆਉਂਦੀ ਨਹੀਂ ਸੀ ਸਾਰੀ ਰਾਤ ਤੇ ਨਾ ਰੋਟੀ ਨੂੰ ਜੀ ਕਰਦਾ ਸੀਗਾ। ਹੋਰ ਤੇ ਹੁਣ ਮੈਂ ਦਿਹਾੜੀ ਤੇ ਗਈ ਸੀ, ਆਵੇ ਦਿਹਾੜੀ ਕਰਕੇ ਆਈ, ਦਿਹਾੜੀ ਜਾਨੀ ਆ, ਮੇਰੇ ਭਰਾ ਦੇ ਉੱਤੇ ਠੇਕਾ ਲਿਆ, ਉੱਥੇ ਮੈਂ ਦਿਹਾੜੀ ਜਾਨੀ।
ਹੂੰ ਹੂੰ
ਹਾਂਜੀ, ਤੇ ਹੁਣ ਇੰਨੀ ਖੁਸ਼ੀ ਹੋਈ ਕਿ ਚੱਲ ਕੁੜੀ ਠੀਕ ਆ ਤੇ ਚੱਲ ਪਿਓ ਨੂੰ ਵੀ ਲੈ ਆਊਗੀ। ਹਾਂਜੀ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਜਸਪ੍ਰੀਤ।
ਜਸਪ੍ਰੀਤ, ਇੱਕ ਵੀਡੀਓ ਵਾਇਰਲ ਹੋਈ ਸੀਗੀ, ਉਹ ਕੌਣ ਲੱਗਦੇ ਸੀ ਤੁਹਾਡੇ?
ਮੇਰੇ ਸਿਸਟਰ।
ਕੀ ਹੋਇਆ ਸੀ ਉਹਨਾਂ ਨੂੰ?
ਘਰੇ ਲੜਾਈ ਲੜੂਈ ਹੋਈ ਤੇ ਫਿਰ ਉਸ ਤੋਂ ਬਾਅਦ ਨਹਿਰ ਵਿੱਚ ਸੁੱਟ ਦਿੱਤਾ ਤੇ ਹੁਣ ਪਤਾ ਲੱਗਾ ਵੀਡੀਓ ਬਚ ਗਈ ਉਹ।
ਤੁਹਾਨੂੰ ਕਿਵੇਂ ਪਤਾ ਲੱਗਾ ਤੇ ਕਦੋਂ ਲੱਗਾ?
ਥੋੜੀ ਦੇਰ ਪਹਿਲਾਂ।
ਕੀ ਲੱਗਾ ਬੇਟਾ ਪਤਾ?
ਉਹ ਮੇਰੀ ਭੈਣ ਬਚ ਗਈ ਹੈ।
ਤੇ ਹੁਣ ਤੁਹਾਨੂੰ ਇੰਨੇ ਮਹੀਨੇ ਦੇ ਵਿੱਚ ਤੁਹਾਨੂੰ ਮਿਲੀ ਹੈ ਤੁਹਾਨੂੰ ਕਿ ਨਹੀਂ ਮਿਲੀ?
ਨਹੀਂ ਮਿਲੀ ਤਾਂ ਨਹੀਂ ਹੈ।
ਫਿਰ ਤੁਹਾਨੂੰ ਕਿੱਥੋਂ ਪਤਾ ਲੱਗਿਆ ਤੇ ਕਿਵੇਂ ਦੇਖਿਆ?
ਵੀਡੀਓ ਦੇ ਵਿੱਚ ਵੇਖਿਆ, ਸਵੇਰੇ ਸਵੇਰੇ ਵੀਡੀਓ ਆਈ ਤੇ ਅਸੀਂ ਵੇਖਿਆ, ਉੱਠ ਕੇ ਵੇਖਿਆ ਤਾਂ ਵੀਡੀਓ ਆਈ ਹੋਈ ਸੀ, ਮੇਰੀ ਭੈਣ ਜਿੰਦਾ ਹੈ।
ਕਿੰਨੀ ਕੁ ਮਨ ਨੂੰ ਖੁਸ਼ੀ ਹੋਈ?
ਵਾਧੂ।
ਤੇ ਹੁਣ ਕਿੱਥੇ ਹੋਣਗੇ ਉਹ?
ਹੁਣ ਤਾਂ ਮੈਨੂੰ ਪਤਾ ਨਹੀਂ ਹੈ ਕਿੱਥੇ ਵੀ ਹੋਣਗੇ, ਮੈਨੂੰ ਇੰਨਾ ਪਤਾ ਹੋਊਗਾ ਸ਼ਾਇਦ ਇੱਥੇ ਕਿਤੇ ਹੋਣਗੇ, ਵੈਸੇ ਪਤਾ ਨਹੀਂ ਹੈ।
ਘਰ ਇੱਥੇ ਕਿਤੇ ਹੋਏਗਾ।
ਪਰਿਵਾਰ ਨੂੰ ਮਿਲੇ ਨਹੀਂ ਅਜੇ?
ਨਹੀਂ, ਹਜੇ ਕਿਸੇ ਨੂੰ ਵੀ ਨਹੀਂ ਮਿਲੇ।